ਮਨਿੰਦਰਜੀਤ ਸਿੱਧੂ ਕਾਮਰੇਡ, ਜੇ ਅੱਜ ਦੀਪ ਸਿੱਧੂ ਸਾਡੇ ਵਿੱਚ ਹੁੰਦਾ ਤੇ ਉਹ ਮਨਿੰਦਰਜੀਤ ਸਿੱਧੂ ਜਿਹਦੇ ਤੇ ਬਲਕਾਰ ਸਿੱਧੂ ਨੇ ਪਰਚਾ ਕਰਵਾਇਆ, ਉਹਦੀ ਸਪੋਰਟ ਦੀਪ ਸਿੱਧੂ ਕਰਦਾ ਜਾਂ ਨਹੀਂ ਕਰਦਾ, ਉਹਦੇ ਹੱਕ 'ਚ ਬੋਲਦਾ ਜਾਂ ਨਹੀਂ ਬੋਲਦਾ? ਉਸ ਤੋਂ ਬਾਅਦ ਜੇ ਉਹ ਹੱਕ ਦੇ ਵਿੱਚ ਬੋਲਦਾ, ਇਹਨਾਂ ਦੇ ਉਹ ਹਮਾਇਤ ਆ ਜਿਹੜੀ ਉਹ ਪਚਦੀ ਕਿ ਨਹੀਂ ਪਚਦੀ? ਕਿਉਂਕਿ ਇਹਨਾਂ ਨੇ ਤਾਂ ਵਿਰੋਧ ਹੀ ਕਰਨਾ ਹੁੰਦਾ, ਇਹਨਾਂ ਨੇ ਵਿਰੋਧ ਹੀ ਕਰਨਾ ਸੀ। ਇਹ ਉਹ ਬੰਦਾ ਕਾਮਰੇਡ ਆ ਜਿਹਨੇ ਦੀਪ ਸਿੱਧੂ ਦੇ ਜਾਣ ਮਗਰੋਂ ਵੀ ਉਹਦੀ ਕਿਰਦਾਰਕੁਸ਼ੀ ਨਹੀਂ ਛੱਡੀ। ਦੀਪ ਸਿੱਧੂ ਦੇ ਜਾਣ ਮਗਰੋਂ ਵੀ ਉਹ ਕਾਮਰੇਡ ਜਿਹੜੇ ਅੱਜ ਵੀ ਗੱਦਾਰ ਕਹਿੰਦੇ ਆ ਦੀਪ ਸਿੱਧੂ ਨੂੰ, ਉਹਨਾਂ ਨੂੰ ਅੱਜ ਵੀ ਇਹ ਪ੍ਰਮੋਟ ਕਰਦਾ। ਇਹ ਖੁਦ ਕਾਮਰੇਡ ਆ ਜਿਹੜਾ। ਜੇ ਦੀਪ ਸਿੱਧੂ ਇਹਨਾਂ ਦੇ ਹੱਕ ਦੇ ਵਿੱਚ ਖੜਦਾ, ਇਹਦੇ ਹੱਕ ਦੇ ਵਿੱਚ, ਤਾਂ ਇਹਨਾਂ ਨੇ ਇਹ ਗੱਲ ਕਹਿਣੀ ਸੀ ਕਿ ਸਾਨੂੰ ਤੇਰੀ ਲੋੜ ਨਹੀਂ। ਇਹਨਾਂ ਦੇ ਕਈ ਪ੍ਰੋਗਰਾਮਾਂ ਦੇ ਵਿੱਚ ਜੇ ਲੱਖਾ ਸਿਧਾਣਾ ਕਿਤੇ ਆ ਜੇ ਤਾਂ ਇਹ ਉਹਦਾ ਬਾਈਕਾਟ ਕਰ ਦਿੰਦੇ ਆ ਕਿ ਇਹ ਸਾਡੇ ਪ੍ਰੋਗਰਾਮ ਦੇ ਵਿੱਚ ਨਹੀਂ ਆਉਣਾ ਚਾਹੀਦਾ। ਕੁਝ ਬੰਦੇ ਆ ਜਿਹੜੇ ਦੀਪ ਸਿੱਧੂ ਨੂੰ ਮਾੜਾ ਬੋਲਦੇ ਸੀ, ਪਰ ਬਾਅਦ ਦੇ ਵਿੱਚ ਉਹ ਚੰਗਾ ਵੀ ਬੋਲਣ ਲੱਗ ਪਏ। ਅੱਜ ਉਹ ਦੀਪ ਸਿੱਧੂ ਦੀਪ ਸਿੱਧੂ ਕਰਦੇ ਆ, ਉਹਦਾ ਨਾਂ ਵੀ ਜਾਣ ਲੈਂਦੇ ਆ ਤੇ ਉਹਦੀ ਸ਼ਲਾਘਾ ਵੀ ਕਰਦੇ ਆ। ਪਰ ਇਹ ਉਹ ਬੰਦਾ ਜਿਹਨੇ ਦੀਪ ਸਿੱਧੂ ਦੀ ਰੱਜ ਕੇ ਕਿਰਦਾਰਕੁਸ਼ੀ ਕੀਤੀ, ਰੱਜ ਕੇ, ਤੇ ਪਰ ਉਸ ਤੋਂ ਬਾਅਦ ਵੀ ਅੱਜ ਤੱਕ ਵੀ ਇਹ ਹਟਿਆ ਨਹੀਂ, ਇਹ ਉਹ ਬੰਦਾ। ਤੇ ਜੇ ਆਪਾਂ ਗੱਲ ਕਰੀਏ ਪੱਤਰਕਾਰੀ ਦੀ, ਪੱਤਰਕਾਰੀ ਪੱਤਰਕਾਰ ਦਾ ਫਰਜ਼ ਹੁੰਦਾ ਕਿ ਦੋਵਾਂ ਧਿਰਾਂ ਦੀਆਂ ਗੱਲਾਂ ਸੁਣ ਕੇ ਫੇਰ ਕਿਤੇ ਜਾ ਕੇ ਜਿਹੜੀ ਉਹ ਖਬਰ ਚਲਾਉਣੀ ਆ, ਕਿਉਂਕਿ ਇਹ ਜ਼ਰੂਰੀ ਹੁੰਦਾ। ਪਰ ਇਹ ਉਹ ਬੰਦਾ ਜਿਹਨੇ ਇੱਕ ਧਿਰ ਦੀ ਗੱਲ ਕਰਕੇ ਮੁੜ ਕੇ ਉਹਦਾ ਰੌਲਾ ਪਾ ਕੇ ਮੁੜ ਕੇ ਦੂਜੀ ਧਿਰ ਕੋਲੇ ਜੇ ਜਾਵੇ ਨਾ ਜਾਵੇ ਉਹ ਬਾਅਦ ਦੀ ਗੱਲ ਆ। ਦੀਪ ਸਿੱਧੂ ਦੀ ਗੱਲ ਦੇ ਵਿੱਚ ਵੀ ਇਹੀ ਹੋਇਆ ਕਿ ਇਹਨੇ ਸਿਰਫ ਦੀਪ ਸਿੱਧੂ ਨੂੰ ਜਿਨ੍ਹਾਂ ਨੇ ਗੱਦਾਰ ਕਿਹਾ, ਉਹਨਾਂ ਦੀ ਹਮਾਇਤ ਦੇ ਵਿੱਚ ਆ ਕੇ ਇਹਨੇ ਦੀਪ ਸਿੱਧੂ ਨੂੰ ਗੱਦਾਰ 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 ਅੱਜ ਤੱਕ ਗੱਦਾਰ ਕਹਿੰਦਾ ਰਿਹਾ। ਇਹ ਇਹ ਉਹ ਕਾਮਰੇਡ ਆ। ਫਿਰ ਦੱਸੋ ਕਿਸ ਤਰ੍ਹਾਂ ਮਤਲਬ ਕਿਹਾ ਜਾਵੇ ਕਿ ਹਾਂ, ਸਾਨੂੰ ਇਸ ਗੱਲ ਦਾ ਕੋਈ ਖੁਸ਼ੀ ਨਹੀਂ ਹੈਗੀ ਕਿ ਇਹਦੇ ਤੇ ਪਰਚਾ ਹੋ ਗਿਆ ਜਾਂ ਬਲਕਾਰ ਸਿੱਧੂ ਨੇ ਪਰਚਾ ਕਰਾਤਾ। ਠੀਕ ਆ, ਮਾੜੀ ਗੱਲ ਆ, ਨਹੀਂ ਹੋਣਾ ਚਾਹੀਦਾ ਸੀਗਾ, ਪਰ ਪਰਮਾਤਮਾ ਮੂਹਰੇ ਇਹੋ ਜਿਹੇ ਬੰਦੇ ਅਰਦਾਸ ਕਰਨ ਕਿ ਖਾਲਸਾ ਰਾਜ ਨਾ ਆ ਜੇ। ਜੇ ਆ ਗਿਆ ਤਾਂ ਫੇਰ ਇਹਨਾਂ ਕਾਮਰੇਡਾਂ ਦਾ ਜਿਹੜਾ ਜਿਉਣਾ ਮੁਸ਼ਕਲ ਹੋ ਜਾਣਾ। ਇਹ ਉਹ ਬੰਦੇ ਆ, ਇਹ ਉਹ ਬੰਦਿਆਂ ਦੀ ਸਪੋਰਟ ਕਰਦਾ ਜਿਹੜੇ ਜਿਨ੍ਹਾਂ ਨੇ ਚੰਦ ਭਾਣ ਵਾਲੇ ਮਸਲੇ ਦੇ ਵਿੱਚ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਧਰਨੇ ਦੇ ਵਿੱਚ ਆਉਣ ਆਉਣ ਕਰਕੇ ਮੋੜਤਾ, ਬੇਇੱਜ਼ਤੀ ਕਰਕੇ ਮੋੜਿਆ, ਜਿਹੜੇ ਕੌਮ ਨੂੰ ਕਦੇ ਬਰਦਾਸ਼ਤ ਹੀ ਨਹੀਂ ਕਰਦੇ। ਇਹ ਉਹਨਾਂ ਬੰਦਿਆਂ ਦਾ ਪ੍ਰਮੋਟਰ ਹੈ। ਫਿਰ ਦੱਸੋ ਕਿਸ ਤਰ੍ਹਾਂ ਆਪਾਂ ਕਹਿ ਦਈਏ ਕਿ ਠੀਕ ਆ ਯਾਰ, ਚਲੋ ਫਿਰ ਵੀ ਪਰਚਾ ਵੀ ਕੈਂਸਲ ਹੋ ਜਾਊਗਾ, ਸਾਰਾ ਕੁਝ ਹੋ ਜਾਊਗਾ, ਪਰ ਜਿਹੜੀ ਕਿਰਦਾਰਕੁਸ਼ੀ ਦੀਪ ਸਿੱਧੂ ਦੀ ਕੀਤੀ ਹੈ ਇਹਨਾਂ ਨੇ, ਉਹ ਕਦੇ ਵੀ ਨਾ ਭੁੱਲਣਯੋਗ ਆ ਤੇ ਉਹਦਾ ਨਿਪਟਾਰਾ ਜਿਹੜਾ ਉਹ ਗੁਰੂ ਸਾਹਿਬ ਕਰਨਗੇ ਕਰਨਗੇ। ਇਹ ਹੋ ਨਹੀਂ ਸਕਦਾ ਕਿ ਉਹਦਾ ਨਿਪਟਾਰਾ ਨਾ ਹੋਵੇ, ਉਹਦਾ ਨਿਪਟਾਰਾ ਹੋਊਗਾ ਹੋਊਗਾ। ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿੰਦੇ ਆ ਕਿ ਨਾ ਤਾਂ ਇਹ ਕਿਸਾਨੀ ਦੀ ਗੱਲ ਕਰਦਾ, ਨਾ ਬੀਜੇਪੀ ਦੇ ਖਿਲਾਫ ਬੋਲਦਾ, ਇਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਦੇ ਖਿਲਾਫ ਬੋਲਦਾ। ਸਾਨੂੰ ਕੋਈ ਇਤਰਾਜ਼ ਨਹੀਂ ਜਿਹੜੀ ਮਰਜ਼ੀ ਪਾਰਟੀ ਦੇ ਖਿਲਾਫ ਬੋਲੇ, ਪਰ ਇੱਕ ਨਿਰਪੱਖ ਪੱਤਰਕਾਰ ਹੋਣਾ ਚਾਹੀਦਾ। ਜਿਹੜਾ ਪੱਤਰਕਾਰ ਆ ਦੋਵਾਂ ਧਿਰਾਂ ਦੀ ਗੱਲਬਾਤ ਕਰਕੇ ਫਿਰ ਕਿਤੇ ਜਾ ਕੇ। ਇਹ ਉਹ ਪੱਤਰਕਾਰ ਆ ਜਿਹੜਾ ਚੱਲਦੇ ਰੋੜਿਆਂ ਦੇ ਵਿੱਚ ਇਹ ਗੱਲ ਕਹਿੰਦਾ ਸੀ ਆਪਦੇ ਨਾਲ ਦੇ ਨੂੰ ਕਿ ਗੱਡੀ ਕੱਢ ਓਏ, ਆਪਾਂ ਇੱਥੋਂ ਚੱਲੀਏ, ਮਾਹੌਲ ਖਰਾਬ ਹੋ ਗਿਆ, ਇੱਟਾਂ ਰੋੜੇ ਚੱਲਣ ਲੱਗ ਪਏ। ਮਤਲਬ ਮਕਸਦ ਇਹ ਆ ਕਿ ਕਿਰਦਾਰ ਕੁਸ਼ੀ ਕਰਨ ਵਾਲਿਆਂ ਦੀ ਸਪੋਰਟ ਜਾਂ ਜਿਨ੍ਹਾਂ ਨੇ ਦੀਪ ਸਿੱਧੂ ਦੀ ਕਿਰਦਾਰ ਕੁਸ਼ੀ ਕੀਤੀ ਉਹਨਾਂ ਦੀ ਸਪੋਰਟ ਜਿਹੜੀ ਆ ਉਹ ਸ਼ਾਇਦ ਦੀਪ ਸਿੱਧੂ ਕਰ ਜਾਂਦਾ ਜੇ ਅੱਜ ਹੁੰਦਾ, ਪਰ ਸਾਡੇ ਵੱਲੋਂ ਨਹੀਂ ਹੁੰਦੀ, ਕਿਉਂਕਿ ਸਾਡਾ ਭਰਾ ਗਿਆ ਤੇ ਸਾਡੇ ਭਰਾ ਦੇ ਜਾਣ ਤੋਂ ਬਾਅਦ ਵੀ ਇਹਨਾਂ ਨੇ ਕਿਰਦਾਰਕੁਸ਼ੀ ਨਹੀਂ ਛੱਡੀ ਤੇ ਸਾਡੇ ਦਿਲ ਦੇ ਵਿੱਚ ਦਰਦ ਹੁੰਦਾ। ਇਹਨਾਂ ਦੇ ਨਹੀਂ ਹੁੰਦਾ ਨਾ ਹੋਵੇ, ਜਦੋਂ ਇਹਨਾਂ ਦਾ ਕੋਈ ਜਾਊਗਾ ਇਹਨਾਂ ਨੂੰ ਪਤਾ ਲੱਗ ਜਾਊਗਾ ਕਿ ਦਰਦ ਕੀ ਹੁੰਦਾ, ਸਪੋਰਟ ਕਰਨੀ ਚਾਹੀਦੀ ਹੈ ਕਿ ਨਹੀਂ ਕਰਦੀ ਚਾਹੀਦੀ। ਇਹ ਇਹਨੇ ਇਹੋ ਜਿਹੀਆਂ ਪੋਸਟਾਂ ਤੱਕ ਪਾਈਆਂ ਕਿ ਮੈਂ ਦੀਪ ਸਿੱਧੂ ਦੇ ਖਿਲਾਫ ਪੋਸਟ ਪਾਈ ਤੇ ਕਈਆਂ ਨੂੰ ਮਿਰਚਾਂ ਲੱਗੀਆਂ। ਇਹ ਇਹ ਅਸਲੀਅਤ ਹੈ ਇਹਦੀ, ਪਤਾ ਸਾਰਿਆਂ ਨੂੰ ਅਸਲੀਅਤ, ਪਰ ਕਈ ਲੋਕ ਜਿਹੜੇ ਹੁੰਦੇ ਆ ਉਹ ਪੰਥਕ ਲੋਕ ਵੀ ਜਿਹੜੇ ਹੁੰਦੇ ਆ, ਜਿਹੜੇ ਅੱਜ ਦੀਪ ਸਿੱਧੂ ਦੀਪ ਸਿੱਧੂ ਵੀ ਕਰਦੇ ਆ, ਉਹ ਵੀ ਕਈ ਇਹਦੇ ਹੱਕ ਦੇ ਵਿੱਚ ਬੋਲ ਗਏ। ਪਤਾ ਨਹੀਂ ਸ਼ਾਇਦ ਉਹ ਭੁੱਲ ਗਏ ਹੋਣਗੇ ਕਿ ਇਹਨੇ ਇਸ ਤਰ੍ਹਾਂ ਕੀਤਾ। ਧੰਨਵਾਦ ਕਰਦੇ ਆ ਉਹਨਾਂ ਦਾ ਜਿਨ੍ਹਾਂ ਨੇ ਕਿਰਦਾਰਕੁਸ਼ੀ ਕੀਤੀ ਸੀ, ਪਰ ਅੱਜ ਉਹ ਦੀਪ ਸਿੱਧੂ ਦੇ ਹੱਕ ਦੇ ਵਿੱਚ ਭੁਗਤ ਰਹੇ ਆ। ਤੇ ਪਤਾ ਨਹੀਂ, ਚਲੋ ਸੋਚ ਹੁੰਦੀ ਆ ਆਪਦੀ ਆਪਦੀ ਵੱਖਰੀ ਵੱਖਰੀ। ਅਸੀਂ ਕਹਿੰਦੇ ਆ ਕਿ ਪਰਚਾ ਕੈਂਸਲ ਹੋ ਜੇ, ਕੋਈ ਚੱਕਰ ਨਹੀਂ, ਪਰ ਜਿਹੜੀ ਆਪਦੀ ਪੱਤਰਕਾਰੀ ਆ ਉਹ ਨਿਰਪੱਖ ਕਰੇ। ਜਿਨ੍ਹਾਂ ਪੱਤਰਕਾਰਾਂ ਨੇ ਦੀਪ ਸਿੱਧੂ ਦਾ ਸਾਥ ਦਿੱਤਾ, ਬਹੁਤ ਧੰਨਵਾਦ ਆ ਉਹਨਾਂ ਦਾ। ਜਿਨ੍ਹਾਂ ਪੱਤਰਕਾਰ ਜਿਹੜੇ ਨਿਰਪੱਖਤਾ ਕਰਦੇ ਆ ਦੋਵਾਂ ਧਿਰਾਂ ਦੀ, ਜਿਹੜੀ ਆਪਸੀ ਲੜਾਈ ਹੋਵੇ ਉਹਦੇ ਦੋਵਾਂ ਧਿਰਾਂ ਦੀ ਬਿਆਨਬਾਜ਼ੀ ਕਰਕੇ ਫੇਰ ਪੱਤਰਕਾਰ ਪੱਤਰਕਾਰ ਬਣਦੇ ਆ, ਬਹੁਤ ਧੰਨਵਾਦ ਆ ਉਹਨਾਂ ਦਾ। ਪਰ ਜਿਹੜੇ ਸਿਰਫ ਤੇ ਸਿਰਫ ਇੱਕੋ ਕਾਮਰੇਡ ਲਾਣੇ ਦੇ ਹਮਾਇਤੀ ਬਣੇ ਹੋਏ ਆ, ਜਾਂ ਆਪਾਂ ਕਹਿ ਲਈਏ ਕਿ ਉਹਦੇ ਚੇਲੇ ਚਪਾਟੇ ਬਣੇ ਹੋਏ ਆ, ਇਹਦੇ ਤਾਂ ਉਹ ਹਾਲਾਤ ਆ ਵੀ ਜਿਹੜੇ ਦੀਪ ਸਿੱਧੂ ਦੇ ਖਿਲਾਫ ਬੋਲਦੇ ਆ, ਜੇ ਕਿਤੇ ਉੱਥੇ ਪ੍ਰੋਗਰਾਮ ਦੇ ਵਿੱਚ ਕੋਈ ਜਾ ਵੜੇ ਨਾ, ਉੱਥੇ ਵੀ ਉਹਨਾਂ ਤੋਂ ਪੁੱਛਦੇ ਆ ਕਿ ਭਾਈ ਕਿਹਦੀ ਕਿਹਦੀ ਬਾਈਟ ਕਰਨੀ ਆ।
ਇਹ ਇਹੋ ਜਿਹੇ ਚੇਲੇ ਚਪਾਟੇ ਆ ਉਹਨਾਂ ਦੇ। ਚਲੋ, ਜੋ ਸੰਗਤ ਨੂੰ ਮਨਜ਼ੂਰ, ਜੋ ਪ੍ਰਮਾਤਮਾ ਨੂੰ ਮਨਜ਼ੂਰ, ਹੋਣਾ ਉਹੀ ਆ। ਪਰ ਦੀਪ ਸਿੱਧੂ ਨੂੰ ਮਾੜਾ ਬੋਲਣ ਵਾਲਿਆਂ ਦਾ, ਕਿਰਦਾਰਕੁਸ਼ੀ ਕਰਨ ਵਾਲਿਆਂ ਦਾ ਗੁਰੂ ਸਾਹਿਬ ਆ ਜਿਹੜਾ ਉਹ ਆਪ ਨਿਪਟਾਰਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।